ਸਾਰਿਆਂ ਦਾ ਜਦ ਰਿਜ਼ਕ ਬਣਾਉਣ ਲੱਗਾ ਬੁੜੀਆਂ ਲੰਬੀਆਂ ਲਾਈਨਾਂ ਲੱਗੀਆਂ ਸਨ ਕਿ ਮੈਂ ਫਿਰ ਅਰਜ਼ ਕਰਾਂ ਉਹਨਾਂ ਦੇ ਵਕਤ ਅਵਦਾ ਢੰਗ ਸੀ ਉਸੇ ਦਾ ਰੂਪ ਹੋ ਜਾਂਦੇ ਸਨ ਕਹਿਣ ਲੱਗੇ ਮੈਂ ਉਸ ਲੰਬੀ ਲਾਈਨ ਦੇ ਵਿੱਚ ਮੈਂ ਵੀ ਖੜਾ ਸੀ ਵਿਸ਼ਨੂ ਕਿਸੇ ਦੀ ਝੋਲੀ 'ਚ ਦੋ ਮੁਠੀਆਂ ਅੰਨ ਪਾ ਦੇਂਦਾ ਕਿਸੇ ਦੀ ਝੋਲੀ 'ਚ ਚਾਰ ਮੁਠੀਆਂ ਕਿਸੇ ਦੀ ਝੋਲੀ 'ਚ ਇੱਕ ਮੁਠੀ ਕਿਸੇ ਦੀ ਝੋਲੀ 'ਚ ਅੱਧੀ ਮੁਠੀ ਔਰ ਚਲਦਾ ਕਰੀ ਜਾਂਦਾ ਚਲਦਾ ਕਰੀ ਜਾਂਦਾ ਮਾਨ ਸਿੰਘ ਕਹਿੰਦੇ ਮੈਂ ਸੋਚਦਾ ਪਿਆ ਸੀ ਮੇਰੀ ਝੋਲੀ ਦੇ 'ਚ ਕਿਤਨੀਆਂ ਮੁਠੀਆਂ ਪਾਵੇਗਾ ਆਖਿਰ ਚਲਦਿਆਂ ਚਲਦਿਆਂ ਮੇਰਾ ਵੀ ਨੰਬਰ ਆ ਗਿਆ ਮੈਂ ਵੀ ਝੋਲੀ ਅੱਡ ਕੇ ਖੜਾ ਹੋ ਗਿਆ ਤੇ ਬੇਸ਼ਨੋ ਨੇ ਦੋ ਮੁਠਾ ਅਨਾਜ ਦੀਆਂ ਬਰੀਆਂ ਤੇ ਇੰਜ ਪੁਆ ਮਾਰੀਆਂ ਆਖਿਆ ਗਿਆਨੀ ਸਿੰਘ ਤੇਰੇ ਦਾਣੇ ਖਲੇਰ ਦਿੱਤੇ ਨੇ ਹੁਣ ਲੱਭ ਲੈ ਲੱਭ ਲੈ ਮਾਨ ਸਿੰਘ ਕਹਿਣ ਲੱਗੇ ਜਦੋਂ ਦੇ ਉਸਨੇ ਦਾਣੇ ਖਲੇਰੇ ਨੇ ਲੱਭਦਾ ਪਿਆ ਜਿਸ ਦਿਨ ਦਾਣੇ ਮੁੱਕ ਜਾਣਗੇ ਮਾਨ ਸਿੰਘ ਮੁੱਕ ਜਾਏਗਾ ਮੁੱਕ ਜਾਏਗਾ ਨਾ ਕਰ ਨਾ ਖਸਮਾ ਹਤ ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਚੇ ਉਹਨਾਂ ਨੇ ਅਲਾਨਿਆ ਬਿਆਨ ਕੀਤਾ ਲਬਰਿਆਂ ਦਾਣੇ ਜਿਸ ਦਿਨ ਮੁੱਕ ਗਏ ਮਾਨ ਸਿੰਘ ਮੁੱਕ ਜਾਏਗਾ ਮੁੱਕ ਜਾਏਗਾ ਦਾਣੇ ਖਿਲ ਰਹੇ ਨੇ ਹਰ ਇੱਕ ਦੇ ਖਿਲ ਰਹੇ ਨੇ ਜਹਾਂ ਦਾਣੇ ਜਿੱਥੇ ਪ੍ਰਭੂ ਨੇ ਖਿਲੈਰ ਕੇ ਰੱਖੇ ਨੇ ਉਥੇ ਜਾਣਾ ਪਏਗਾ ਲੱਭਣਵਾ